ਲੈਣੀਆਂ, ਜਦੋਂ ਚੱਲਣਾ ਏ ਹਰੀ ਦੇ ਦਵਾਰ ਹਾਕਮੋ, ਇਹ ਤਾਂ ਚੱਲਣੀ ਸਰਾਹ ਸੰਸਾਰ ਹਾਕਮੋ।
ਮੇਰਾ ਸਾਂਵਲਾ ਜਾਵੇ ਤਾਂ ਗੱਲ ਠੀਕ ਐ, ਸਾਂਵਲਾ ਜਾਵੇ ਤਾਂ ਗੱਲ ਠੀਕ ਐ। ਸਾਡੇ ਬਾਦਸ਼ਾਹ ਨੂੰ ਖੁਸ਼ੀ ਦੀ ਉਡੀਕ ਐ, ਸਾਡੀ ਮੰਨੋ ਗੱਲ ਪੱਥਰ ਤੇ ਲੀਕ ਐ। ਗੱਲ ਅਸਲੀ ਦੇ ਉੱਤੇ ਤੁਸੀਂ ਆਓ ਗੁਰੂ ਜੀ, ਬਹਿ ਗੱਦੀ ਉੱਤੇ ਹੁਕਮ ਚਲਾਓ ਗੁਰੂ ਜੀ।
ਕੁਫਰ ਨੀ ਕਾਦਰ ਰਸੂਲ ਨੂੰ, ਕੰਨ ਭੰਨਦੇ ਜੇ ਜੋਗੀ ਦੇ ਅਸੂਲ ਨੂੰ, ਕਹਿੰਦੇ ਕੇਸਰ ਜੇ ਕੇਸੂਆਂ ਦੇ ਫੂਲ ਨੂੰ, ਰਾਜਾ ਮਾਰ ਲਿਆ ਜਵਾਨੀ ਦਿਨ ਚਾਰ ਹਾਕਮੋ, ਇਹ ਤਾਂ ਚੱਲਣੀ ਸਰਾਹ ਸੰਸਾਰ ਹਾਕਮੋ।
ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੇ ਆਖਿਆ, ਇਹ ਤੇ ਜਗਤ ਸਰਾਂ ਹੈ, ਇੱਥੇ 4 ਦਿਨ ਦੀ ਖੇਡ ਹੈ। ਧੰਨ ਜੋਬਨ ਅਰ ਫੁੱਲੜਾ ਨਾਠੀੜੇ ਦਿਨ ਚਾਰ, ਪੱਬਣ ਕੇਰੇ ਪੱਤ ਜਿਉ ਢਾਲ ਢੋਲ ਝੁੰਮਣ ਹਾਰ। ਰੰਗ ਮਾਣ ਲੈ ਪਿਆਰਿਆ ਜਾਂ ਜੋਬਨ ਨਾਉ ਹੋਲਾ, ਦਿਨ ਥੋੜੜੇ ਥੱਕੇ ਭਇਆ ਪੁਰਾਣਾ ਚੋਲਾ। ਇਹ ਤੇ ਜ਼ਿੰਦਗੀ ਰੂਪੀ ਚੋਲਾ ਪੁਰਾਣਾ ਹੋ ਰਿਹਾ ਹੈ ਤੇ ਇੱਕ ਦਿਨ ਪਾਟ ਹੀ ਜਾਣਾ, ਤੇ ਫਿਰ ਧਰਮ ਤਬਦੀਲ ਕਰਕੇ ਜੀਣਾ ਵੀ ਕੀ ਜੀਣਾ। ਤੁਸੀਂ ਜੋ ਚਾਹੁੰਦੇ ਹੋ ਅਸੀਂ ਕਰਨ ਨੂੰ ਤਿਆਰ ਨਹੀਂ, ਜੋ ਤੁਹਾਡੀ ਵਾਹ ਲੱਗਦੀ ਤੁਸੀਂ ਵਾਹੋ, ਅਸੀਂ ਤੇ ਜਿੱਥੇ ਪੈਰ ਰੱਖ ਲਿਆ ਇੱਥੋਂ ਚੁੱਕਣਾ ਨਹੀਂ। ਸਤਿਗੁਰੂ ਸੱਚੇ ਪਾਤਸ਼ਾਹ ਦਾ ਇਹ ਸੁਨੇਹਾ ਲੈ ਕੇ ਔਰੰਗਜ਼ੇਬ ਨੂੰ ਦਿੱਤਾ, ਫਿਰ ਬੜੇ ਕਸ਼ਟ ਸ਼ੁਰੂ ਹੋਏ। ਇੱਥੋਂ ਫਿਰ ਸ਼ਹੀਦ ਕਰਨ ਦਾ ਸਿਲਸਿਲਾ ਜਿਹੜਾ ਸ਼ੁਰੂ ਹੋਇਆ। ਇਥੋਂ ਪ੍ਰਸੰਗ ਹੁਣ ਆਉਣ ਵਾਲਾ ਕਵੀਸ਼ਰ ਕਹਿ ਦੇਗਾ, ਮੇਰੇ ਕੋਲੋਂ ਕਿਸੇ ਦੀ ਸ਼ਾਨ ਦੇ ਖਿਲਾਫ ਜਾਂ ਮੇਰੇ ਸਾਥੀਆਂ ਕੋਲੋਂ ਬੋਲਦਿਆਂ ਕੋਈ ਢਿੱਲ ਰਹਿ ਗਈ ਹੋਵੇ, ਸੰਗਤ ਬਖਸ਼ਣ ਯੋਗ ਹੈ। ਪ੍ਰਬੰਧਕ ਕਮੇਟੀ ਦਾ ਧੰਨਵਾਦ, ਸਿਰੋਪਾਉ ਬਖਸ਼ਿਸ਼ ਕੀਤੇ ਨੇ, ਮਾਇਆ ਵੀ ਉਹਨਾਂ ਨੇ ਬਖਸ਼ਿਸ਼ ਕਰ ਦਿੱਤੀ। ਆ ਲਾਈਵ ਚਲਾ ਰਹੇ ਨੇ ਟੀਵੀ ਵਾਲੇ, ਇਹਨਾਂ ਵੀਰਾਂ ਦਾ ਵੀ ਧੰਨਵਾਦ। ਦੇਸ਼ ਵਿਦੇਸ਼ ਵਿੱਚ ਬੈਠੇ ਸਿੱਖਾਂ ਤੱਕ ਇਹ ਇਸ ਨਗਰ ਦਾ ਪ੍ਰੋਗਰਾਮ ਪਹੁੰਚਾ ਰਹੇ ਆ, ਇਹਨਾਂ ਦਾ ਵੀ ਭਾਈ ਧੰਨਵਾਦ ਕਰਦੇ ਹਾਂ। ਸਤਿਕਾਰਯੋਗ ਭੈਣਾਂ ਬੜੀ ਅਮਨ ਸ਼ਾਂਤੀ ਨਾਲ ਬੈਠੀਆਂ, ਵੀਰ ਬੈਠੇ ਨੇ। ਗੁਰੂ ਤੇਗ ਬਹਾਦਰ ਮਹਾਰਾਜ ਤੁਹਾਡੇ ਮਨ ਦੀ, ਸਾਰਿਆਂ ਦੇ ਮਨ ਦੀ ਆਸਾ ਮਨਸ਼ਾ ਪੂਰੀ ਕਰੇ। ਵੀਰ ਚਤਰ ਸਿੰਘ ਜਿਨ੍ਹਾਂ ਹੁਕਮ ਲਾਇਆ ਸੀ ਤੇ ਦਰਸ਼ਨ ਕਰਵਾ ਦਿੱਤੇ ਨੇ ਗਿਆਨੀ ਨੂਰ ਸਿੰਘ ਸਾਹਿਬ ਹੋਣਾਂ ਦੇ, ਸਾਰੀ ਸੰਗਤ ਦੇ ਵੱਡੇ ਭਾਗ ਸਾਡੇ ਇਹਨਾਂ ਬਣਾਏ ਨੇ ਵੀਰ ਚਤਰ ਸਿੰਘ ਸਾਹਿਬ ਹੋਣਾਂ ਨੇ, ਉਹਨਾਂ ਦਾ ਧੰਨਵਾਦ ਹੈ। ਆ ਬਈ ਲਾਈਵ ਵਾਲੇ ਹਰ ਖੁਸ਼ੀ ਤੇ ਪ੍ਰੋਗਰਾਮ ਤੇ ਇਹ ਵਿਆਹ ਸ਼ਾਦੀਆਂ ਵਿੱਚ ਵੀ ਜਾਂਦੇ ਆ, JASNOOR TV ਵਾਲੇ, ਇਹ JASNOOR TV ਵਾਲਿਆਂ ਨਾਲ ਸੰਪਰਕ ਕਰਕੇ ਤੇ ਇਹਨਾਂ ਨੂੰ ਬੜੀ ਖੁਸ਼ੀ ਦੇ ਮੌਕੇ ਤੇ ਸੱਦ ਕੇ, ਨਾਲੇ ਸਭ ਤੋਂ ਵੱਡੀ ਗੱਲ ਹੈ ਵੀ ਸਤਿਗੁਰੂ ਸੱਚੇ ਪਾਤਸ਼ਾਹ ਦੀ।